ਹਾਈ ਫਰੈਂਡ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਜੋ ਅਪਡੇਟਾਂ ਸਾਂਝੀ ਕਰਾਂਗੇ। ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜੀ ਤਣਾਅਪੂਰਨ ਸਥਿਤੀ ਚੱਲ ਰਹੀ ਆ। ਸੋ ਪਹਿਲਾਂ ਤਾਂ ਜਿਹੜੇ ਸਰਹੱਦੀ ਰਾਜ ਸੀਗੇ, ਉਹਨਾਂ ਦੇ ਵਿੱਚ ਹੀ ਜਿਹੜੇ ਛੁੱਟੀ ਦਾ ਐਲਾਨ ਕੀਤਾ ਗਿਆ ਸੀਗਾ, ਪਰ ਹੁਣ ਜੀ ਜਿਹੜੇ ਮਤਲਬ ਕਿ ਸਥਿਤੀ, ਹੁਣ ਮੌਜੂਦਾ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਜਿਹੜੇ ਪੰਜਾਬ ਦੇ ਸਾਰੇ ਹੀ ਸਕੂਲ, ਕਾਲਜ, ਪ੍ਰਾਈਵੇਟ, ਸਰਕਾਰੀ, ਸਾਰੇ ਹੀ ਜਿਹੜੇ ਸਕੂਲ ਕਾਲਜਿਸ ਆ, ਉਹ ਤਿੰਨ ਦਿਨਾਂ ਲਈ ਬੰਦ ਕਰ ਦਿੱਤੇ ਗਏ ਨੇ, ਠੀਕ ਹੈ। ਹੁਣ ਤੁਹਾਡੇ ਜਿਹੜੇ ਸਕੂਲ ਆ ਤਿੰਨ ਦਿਨ ਬੰਦ ਰਹਿਣਗੇ, ਠੀਕ ਹੈ। ਹੁਣ ਜੇਕਰ ਤੁਹਾਨੂੰ ਇਸ ਤੋਂ ਅੱਗੇ ਕੋਈ ਅਪਡੇਟ ਆਉਂਦੀ ਆ ਤਾਂ ਅਸੀਂ ਤੁਹਾਨੂੰ ਜ਼ਰੂਰ ਇਨਫੋਰਮ ਕਰ ਦੇਵਾਂਗੇ। ਹਾਲਾਂਕਿ ਸਿਰਫ ਤਿੰਨ ਦਿਨ ਵਾਸਤੇ ਹੀ ਜਿਹੜੇ ਤੁਹਾਡੇ ਸਕੂਲ ਆ ਬੰਦ ਰਹਿਣਗੇ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.